ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਫੇਰ ਤੋਂ ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਫਨੀ ਹੋਣ ਵਾਲੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਲਾਈਕ ਸ਼ੇਅਰ ਵਾਲੀ ਨੇਰੀ ਲਿਆ ਦਿਆ ਕਰੋ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਤਾਂ ਕਿ ਹੋਰ ਇਦਾਂ ਦੀਆਂ ਫਨੀ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ ਆਪਾਂ ਫਨੀ ਜਿਹੇ ਕਮੈਂਟ ਪੜ੍ਹਦੇ ਹਾਂ। ਇੱਕ ਯਾਰ ਸਾਰੇ ਜਣੇ ਪਲੀਜ਼ ਨਾ ਕਮੈਂਟ ਕਰਕੇ ਜਰੂਰ ਦੱਸਿਓ ਕਿ ਆਪਣੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਸੁਣ ਵੇ ਮੁੰਡਿਆ ਬਿਜਲੀ ਵਾਲਿਆ, ਨੀਤ ਬਦਲ ਗਈ ਤੇਰੀ ਵੇ, ਮੇਰੀ ਤਾਰ ਚ ਫਾਲਟ।
ਪਿੱਛੇ ਦੋ ਤਿਆਰੀ ਕਰੀ ਬੈਠੇ ਆ ਫਾਲਟ ਕੱਢਣ ਨੂੰ।
ਮੇਰੀ ਤਾਰ ਚ ਫਾਲਟ, ਮੇਰੀ ਤਾਰ ਚ ਫਾਲਟ ਪਾ ਦਿੱਤਾ ਤੇ ਵਾਇਰਿੰਗ ਸੜ ਗਈ ਮੇਰੀ ਵੇ।
ਤਾਰ 'ਚ ਫਾਲਟ ਦਾ ਤਾਂ ਪਤਾ ਨਹੀਂ, ਪਰ ਤੈਨੂੰ ਤਾਰਾਂ ਦੇ ਜ਼ਰੂਰ ਲਾ ਦੇਣਾ ਕਿਸੇ ਨੇ। ਉਹ ਜਿਹੜਾ ਪਿੱਛੇ ਬੈਠਾ ਸੋਚਦਾ ਕਿ ਕਦੋਂ ਵੀਡੀਓ ਬੰਦ ਹੋਵੇ ਤੇ ਮੈਂ ਤਾਰ ਦਾ ਜੋੜ ਚੈੱਕ ਕਰਾਂ। ਪਿੱਛੇ ਭਾਊ ਹੁਣੀ ਪੇਚਕਸ ਤਿੱਖੇ ਕਰੀ ਬੈਠੇ ਆ।
ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ।
ਕਸੂਰ ਤੇਰਾ ਨਹੀਂ, ਕਸੂਰ ਤੇਰੇ ਬਾਪੂ ਦਾ ਸਾਰਾ। ਹੋ ਗਿਆ ਕਸੂਰ ਸਾਥੋਂ ਕੀ ਨੀ ਚੰਦਰੀਏ, ਤੇਰੇ ਬਿਨਾ ਹਿੱਲਦਾ ਨਾ ਮੂੰਹ ਨੀ ਚੰਦਰੀਏ।
ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ।
ਫੇਸ ਇਦਾਂ ਜਿੱਦਾਂ ਅਲਮਾਰੀ ਥੱਲੇ ਬੂਟ ਆਇਆ ਹੁੰਦਾ। ਕੁੜੀ ਸਦਮੇ 'ਚ ਆ, ਕਿੱਥੇ ਫਸ ਗਈ। ਇਹਦੇ ਘਰ ਦੇ ਕਹਿੰਦੇ ਹੋਣੇ ਇੱਕ ਦਿਨ ਕੌਂਡਮ ਪਾ ਲੈਂਦੇ ਤਾਂ ਦਿਨ ਨਹੀਂ ਦੇਖਣਾ ਪੈਣਾ ਸੀ।
ਬਾਤ ਤਾਂ ਸਹੀ ਹੈ।
ਬੀਬੀਆਂ ਵੀ ਕਹਿੰਦੀਆਂ ਹੋਣਗੀਆਂ ਕੀ ਲੱਛਣ ਕਰਦਾ। ਇਹ ਲਾਲ ਬੂਟਾਂ ਨਾਲ ਹਰੀਆਂ ਜਰਾਬਾਂ ਪਾਉਣ ਵਾਲੇ ਆ।
ਐਵੇਂ ਨੀ ਪਵਾਈਆਂ ਅਸੀਂ ਕੰਨ ਪੜ ਨੱਤੀਆਂ।
ਮਾਮਾ ਪਹਿਲਾਂ ਹੀ ਬੋਲੀ ਜਾਂਦਾ, ਚੋਰਾਂ ਤੋਂ ਬਚਾ ਕੇ ਰੱਖੀ ਨੱਤੀਆਂ।
ਤੁਰਨ ਵਾਲਾ ਵੀ ਗੱਲਾਂ ਕਰੇ ਬਿੱਲੋ ਪੱਕੀਆਂ।
ਵੀਰ ਨੂੰ ਕੋਈ ਫਿਲਟਰ ਬਾਰੇ ਦੱਸੋ। ਪਾਣੀ ਵਾਲੇ ਨਾਰੀਅਲ ਵਰਗਾ ਮੂੰਹ ਆ ਬਾਈ ਦਾ।
ਤੇਰਾ ਬਣ ਕੇ ਰਹਾ ਪਰਛਾਵਾਂ, ਵੇ ਮੈਂ ਕਰਕੇ ਫਲਾਈ ਆਵਾਂ।
ਚੰਦਰੀ ਟੇਲੇ ਹੀ ਪੁੱਟ ਕੇ ਲੈ ਗਈ ਨਾਲ। ਭੈਣੇ ਕੈਨੇਡਾ ਦਾ ਗੇੜਾ ਹੀ ਲਗਾ ਦੇ ਇੱਕ, ਮੈਂ ਸਮਾਨ ਮੰਗਵਾਉਣਾ ਸੀ ਕੁਛ। ਛੱਡੀ ਨਾ ਖੜਾ ਭੈਣੇ ਜਿੰਨਾ ਚਿਰ ਮੰਗਲ ਗ੍ਰਹਿ ਤੇ ਨਹੀਂ ਪਹੁੰਚਦੀ।
ਪਿੰਡ ਵਿੱਚ ਚੌਂਕੀ ਮੇਰੇ ਕਰਕੇ ਨਹੀਂ ਆ।
ਇੱਕਦਮ ਸਭ ਕੁਝ ਕੀ, ਸਭ ਕੁਝ ਕੀ ਹੋਇਆ ਆ, ਤੇਰੀ ਗੱਲ ਦੇ ਰਪੜ ਪਏ।
ਮੂੰਗੀ ਵਾਲੀ ਉਮਰ 'ਚ ਹੀ ਚਲਾ ਗਿਆ, ਜਲੇਬੀਆਂ ਜੋਗਾ ਤਾਂ ਹੋ ਜਾਂਦਾ।
ਦੀ ਲਾਈਫ ਕਿੱਥੇ ਇਸ਼ਕੀ ਕੁੜੇ ਨੀ ਸਰਦੇ ਆ ਮੇਰੇ ਸਾਲੇ ਚੜਦਿਆਂ ਤੋਂ। ਆਓ ਕਰਦੇ ਉੱਠ ਗਏ ਪੜਦਿਆਂ ਤੋਂ ਤੇ ਪੜਦੇ ਉੱਠ ਗਏ ਕਰਦਿਆਂ ਤੋਂ।
ਬਰਨਾਲਾ ਪੁਲਿਸ ਕਿੱਥੇ ਆ ਜੋ ਬੱਸ ਸਟੈਂਡ 'ਚ ਹੁੰਦੀ ਆ? ਇਹਨਾਂ ਦੀ ਸੇਵਾ ਕਰੋ ਥੋੜੀ ਜੀ। ਮਾਮਾ ਲੱਤ ਤਾਂ ਥੱਲੇ ਕਰ ਲੈ, ਐਵੇਂ ਸ਼ੱਕ ਹੋ ਜੂ ਕਿਸੇ ਨੂੰ ਕਿ ਮਰਿਆ ਨਹੀਂ।
ਜਾਂ ਜਾਂ ਨਿਕਲ ਜੇ ਨੀ, ਜਾਂ ਲਿਖ ਦੇ ਵੇ ਵਿੱਚ ਲੇਖਾਂ, ਨੀ ਸਾਰਾ ਦਿਲ ਜਾਂ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ, ਆ ਸਾਰਾ ਦਿਲ ਜਾਂ ਨਹੀਂ ਮੰਨਦਾ।
ਥੋੜਾ ਜ਼ੋਰ ਹੋਰ ਲਾ, ਕੀ ਪਤਾ ਅੱਖ ਹੀ ਖੁੱਲ ਜੇ।
ਤੈਨੂੰ ਹੋਰ ਕਿਸੇ ਨਾਲ ਦੇਖਾਂ।
ਕਚੀਚੀ ਪ੍ਰੀਤ ਮੂੰਹ ਤਾਂ ਐਂ ਕਰਦੀ ਹੈ ਜਿਵੇਂ ਲੀਂਡਾ ਫਸਿਆ ਹੋਏ ਚਿੱਤੜਾਂ 'ਚ।
ਸ਼ੱਕਰੇ ਚ ਪੈਣ ਦਿੱਤਾ ਨਹੀਂ ਉਹ ਟੌਰ ਤੇ, ਇਹ ਤਾਂ ਫਿਰ ਵੀ ਮਾਮਲੇ ਅੱਖ ਦੇ ਨੇ।
ਬਾਈ ਨੈਣਾ ਦੇਵੀ ਦੇਖੀ ਇਕੱਠ ਕਿੰਨਾ ਕੁ ਅਸੀਂ ਜਾਣਾ ਸੀ।
ਆਓ ਦਿਲ ਤੇ ਲੱਗੀਆਂ ਚੀਜ਼ਾਂ ਨੂੰ ਜੱਟ।
ਟੱਟੀ ਵੀ ਪੰਦਰਾਂ ਫੁੱਟ ਤੋਂ ਡਿੱਗਦੀ ਹੋਣੀ। ਰਮਾਲ ਨੀ ਵੀਰੇ, ਇਹ ਟੈਂਟ ਵਾਲੀ ਚਾਨਣੀ ਆ।
ਵਰਤ ਤੈਨੂੰ ਪਾਉਣ ਵਾਸਤੇ ਵੇ ਬੜੇ ਪੰਡਤਾਂ ਤੋਂ ਧਾਗੇ ਕਰਵਾਏ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ,
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁਕਲ, ਜਦੋਂ ਕਿਸ਼ਤਾਂ ਲੈਣ ਵਾਲਾ ਆਏ।
ਜਦੋਂ ਸੋਹਣਿਆ ਯਾਦ ਤੇਰੀ ਆਏ।
ਗਿੱਟਿਆਂ ਤੇ ਫਿਲਟਰ ਵੀ ਹੱਥ ਖੜੇ ਕਰ ਗਿਆ। ਹੇਅਰ ਸਟਾਈਲ ਨੂੰ ਇੱਕ ਲਾਇਕ ਤਾਂ ਬਣਦਾ ਹੈ।
ਹੋ ਪਹਿਲੀ ਵਾਰੀ ਮਿਲੇ ਆਪਾਂ ਸੰਗ ਦੇ ਸੰਗਾਉਂਦੇ, ਹੋ ਦੂਜੀ ਵਾਰੀ ਮਿਲੇ ਆਪਾਂ ਕਾਫੀ ਦੇ ਬਹਾਨੇ, ਤੀਜੀ ਵਾਰੀ ਕਾਹਦੀ ਤੈਨੂੰ ਫਿਲਮ ਵਿਖਾਈ ਨੀ, ਚੌਥੀ ਵਾਰੀ ਆ ਕੰਮ ਹੋ ਗਿਆ ਰਕਾਨੇ।
ਇਹ ਲੱਗਦਾ ਅੱਧੀ ਛੁੱਟੀ ਭੱਜ ਆਈ ਸੀ, ਦੁਬਾਰਾ ਸਕੂਲ ਹੀ ਨਹੀਂ ਗਏ। ਮੈਂ ਚੱਲਿਆ ਅੱਖਾਂ ਦਾਨ ਕਰਨ, ਸਾਲਾ ਕੀ ਕੀ ਦੇਖਣਾ ਪੈ ਰਿਹਾ। ਸਾਡੇ ਵਾਲੀ ਤਾਂ ਲੱਗਦਾ ਰੱਬ ਨੇ ਭਰੂਣ ਹੱਤਿਆ 'ਚ ਹੀ ਮਰਵਾਤੀ।
ਤੇਰੀਆਂ ਅਦਾਵਾਂ ਦਾ ਹੈ ਫੈਨ ਹੋਈ ਜਾਂਦਾ ਏ ਨੀ, ਤੇਰੇ ਪਿੱਛੇ ਘੁੰਮੇ ਮੁੰਡਾ ਟੈਨ ਹੋਈ ਜਾਂਦਾ ਏ ਨੀ।
ਬੇੜਾ ਬਹਿ ਜੇ ਵਿਚੋਲਿਆ ਤੇਰਾ, ਤੌਬਾ ਤੌਬਾ ਤੌਬਾ, ਸਾਰਾ ਮੂਡ ਖਰਾਬ ਕਰਦੀ ਆ।
ਹੋ ਕੇਰਾ ਹੱਸ ਜਾ ਆਪੇ ਲਾ ਲੂ ਗੈਸ ਲਾਰਾ ਲਾਈ ਨਾ, ਗੱਭਰੂ ਪਸੰਦ ਆ ਤਾਂ ਦੱਸ।
ਚੰਗੀ ਲੱਕੜ ਨੂੰ ਅਕਸਰ ਸਿਉਂਕ ਖਾ ਜਾਂਦੀ ਆ। ਡਰੋ ਨਾ ਮੱਲੋ, ਹੈਗਾ ਤਾਂ ਜਰਨਲ ਹੀ ਆ, ਬਸ ਕੰਮ ਹੀ ਏਸੀ ਵਾਲੇ ਆ।
ਤੁਸੀਂ ਭੁੱਲ ਜਾਓ, ਭੁੱਲ ਜਾਓ, ਕਦੇ ਨੇ ਕਦੇ ਨਹੀਂ ਆਉਣਾ, ਤੁਸੀਂ ਭੁੱਲ ਜਾਓ।
ਇਹਨੂੰ ਦੇਖ ਕੇ ਤਾਂ ਡਾਕਟਰ ਆਪ ਕੌਮਾ ਵਿੱਚ ਆ। ਡਾਕਟਰ ਕਹਿੰਦਾ ਸੇਵਾ ਹੀ ਆ, ਕਰ ਲੋ ਜਿੰਨੀ ਹੁੰਦੀ ਆ। ਡਾਕਟਰ ਕਹਿੰਦਾ ਬਾਹਾਂ ਕੱਟਣੀਆਂ ਪੈਣਗੀਆਂ, ਬਾਕੀ ਸਭ ਠੀਕ ਆ।
ਸੂਟ ਪਸੰਦ ਕੇ ਜੀਨ ਤੈਨੂੰ
ਜੋ ਪਸੰਦ ਉਹ ਪਾਵਾਂ।
ਮੈਂ ਬੁਲਾਵਾਂ
ਇਹਨੂੰ ਤਾਂ ਸਿਰ ਤੇ ਐਂ ਰੱਖਿਆ ਜਿਵੇਂ ਵਿਆਹ 'ਚ ਜਾਗੋ ਚੱਕਣੀ ਹੋਵੇ।
ਵੇ ਮੈਂ ਕਰਕੇ ਫਲਾਈ ਆਵਾਂ।
ਜੇ ਮੈਂ ਬੁਲਾਵਾਂ
ਤੈਨੂੰ ਭਰ ਭਰ ਬੱਠਲ ਗੋਹੇ ਦੇ ਚਕਾਵਾਂ। ਇਹਨੇ ਰੂੜੀ ਤੱਕ ਨਹੀਂ ਪਹੁੰਚਣਾ।
ਰੱਬ ਰੱਬ ਕਹਿੰਦਿਆਂ ਨੂੰ ਚੜ੍ਹਦਾ ਸਵੇਰਾ, ਸਾਨੂੰ ਠੇਕਿਆਂ ਤੇ ਸ਼ਾਮਾਂ ਹੁੰਦੀਆਂ ਨੇ।
ਮੂੰਹ ਦੇਖੋ ਜਿਵੇਂ ਕੋਲਗੇਟ ਲਾ ਕੇ ਸ਼ੇਵ ਕੀਤੀ ਹੁੰਦੀ ਆ।
ਦੇਖ ਦੇਖ ਵੈਰੀਆਂ ਦੇ ਮੱਚਦੇ ਕਲੇਜੇ।
ਸੁੱਖੇ ਦੀ ਟੱਟੀ ਚੋਂ ਨਿਕਲਿਆ ਕੀੜਾ। ਇਹ ਸੁੱਖਾ ਘੱਟ ਭੁੱਖਾ ਜ਼ਿਆਦਾ ਲੱਗਦਾ।
ਇੱਕ ਵਾਰ ਦੇਖ ਲੀਜੀਏ।
ਤੂੰ ਬਸ ਆਪਣੀ ਗਾਇਕੀ ਵੱਲ ਧਿਆਨ ਦੇ, ਮਾਡਲਿੰਗ ਦਾ ਖਿਆਲ ਛੱਡ ਦੇ।
ਦੀਵਾਨਾ ਬਣਾ ਦੀਜੀਏ।
ਇਹ ਦੁਨੀਆ ਦੀ ਪਹਿਲੀ ਕੁੜੀ ਆ ਜਿਹਦੇ ਤੇ ਬਿਊਟੀ ਪਾਰਲਰਾਂ ਦੇ ਵੀ ਹੱਥ ਖੜੇ ਆ। ਆਪਣਾ ਮੂੰਹ ਦੇਖ ਤੇ ਸ਼ੌਂਕ ਦੇਖ।
ਗੋਰੀ ਗੋਰੀ ਵੀਣੀ ਨੂੰ ਤੂੰ ਚੰਨਾ ਚੂੜੀਆਂ ਚੜਾ ਦੇ ਵੇ, ਚੂੜੀਆਂ ਚੜਾ ਦੇ ਵੇ। ਪਿਆਰ ਦੀ
ਸਾਲਾ ਹੁਣ ਤਾਂ ਇੰਸਟਾਗ੍ਰਾਮ ਘੱਟ ਤੇ ਟੈਂਪੂਗ੍ਰਾਮ ਜ਼ਿਆਦਾ ਲੱਗਦਾ।
ਪਿਆਰ ਦੀਆਂ ਮੈਨੂੰ ਸੋਹਣਿਆ, ਹਾਏ ਵੇ ਹੱਥ ਕੜੀਆਂ ਲਵਾ ਦੇ ਵੇ।
ਇਹਦੀ ਪੱਦਾਂ ਵਾਲੀ ਨਾੜੀ ਪਾੜੋ। ਹਟ ਜਾ ਓਏ ਹਟ ਜਾ, ਨਹੀਂ ਤਾਂ ਤੇਰੀ ਭੁੱਕ ਭੁੱਕ ਕਰਾ ਦੇਣੀ ਕਿਸੇ ਨੇ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਬੰਬ ਜੀ ਵੀਡੀਓ ਦੇ ਨਾਲ।